ਜੇ ਸੋਡਾ ਵੀ ਬਾਰੀ ਬਾਰੀ ਤੇਜ਼ਾਬ ਬਣਦੇ ਜੀ, ਜਾਂ ਖੱਟੇ ਡਕਾਰ ਆਉਂਦੇ ਨੇ, ਜਾਂ ਪੇਟ ਦੇ ਵਿੱਚ ਗੈਸ ਬਣਦੀ ਹੈ, ਜਾਂ ਬਦਹਜ਼ਮੀ ਰਹਿੰਦੀ ਹੈ, ਤੁਸੀਂ ਇਹ ਚੀਜ਼ ਤਿਆਰ ਕਰਕੇ ਪੀ ਲਓ, ਤੁਹਾਡਾ ਜ਼ਿੰਦਗੀ ਦੇ ਵਿੱਚ ਕਦੇ ਤੇਜ਼ਾਬ ਨਹੀਂ ਬਣੂਗਾ। ਤੁਸੀਂ ਕਰਨਾ ਕੀ ਜੀ, ਇੱਕ ਚਮਚਾ ਸੁੱਕੇ ਧਨੀਏ ਦਾ ਲੈਣਾ, ਇਹਨੂੰ ਤਵੇ ਦੇ ਉੱਤੇ ਪਾ ਲਓ। ਉਦੋਂ ਬਾਅਦ ਜੀ ਇੱਕ ਚਮਚਾ ਤੁਸੀਂ ਲੈਣਾ ਜੀਰੇ ਦਾ ਤੇ ਇੱਕ ਚਮਚਾ ਤੁਸੀਂ ਲੈਣਾ ਜੀ ਸੌਂਫ ਦਾ ਤੇ ਇੱਕ ਚਮਚਾ ਤੁਸੀਂ ਲੈਣਾ ਜੀ ਅਜਵਾਇਣ ਦਾ। ਇਹ ਤੁਸੀਂ ਚਾਰੇ ਚੀਜ਼ਾਂ ਨੂੰ ਜੀ ਸਲੋ ਗੈਸ ਤੇ ਜੀ ਤਵੇ ਦੇ ਉੱਤੇ ਚੰਗੇ ਤਰੀਕੇ ਦੇ ਨਾਲ ਪਕਾ ਲਿਓ। ਉਦੋਂ ਬਾਅਦ ਜੀ ਠੰਡਾ ਕਰਕੇ ਇਹਨੂੰ ਤੁਸੀਂ ਕਿਸੇ ਕੁੰਡੇ ਦੇ ਵਿੱਚ ਪਾ ਲਓ। ਉਦੋਂ ਬਾਅਦ ਜੀ ਇਹਨੂੰ ਤੁਸੀਂ ਬਰੀਕ ਦਰਦੜਾ ਜਿਹਾ ਇਹਦਾ ਪਾਊਡਰ ਤਿਆਰ ਕਰ ਲਿਓ। ਉਦੋਂ ਬਾਅਦ ਜੀ ਇਹਨੂੰ ਤੁਸੀਂ ਕਿਸੇ ਕੱਚ ਦੇ ਜਾਰ ਦੇ ਵਿੱਚ ਸਟੋਰ ਕਰਕੇ ਰੱਖ ਲਓ। ਇਹ ਤੁਸੀਂ ਲੈਣਾ ਕਿਵੇਂ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਇਹਦਾ ਤੁਸੀਂ ਜੀ ਇੱਕ ਚਮਚਾ ਪਾਣੀ ਦੇ ਵਿੱਚ ਸਵੇਰੇ ਭੇ ਕੇ ਰੱਖਣਾ ਹੈ ਤੇ ਸ਼ਾਮ ਨੂੰ ਪੀਣਾਗਾ ਛਾਣ ਕੇ, ਤੇ ਉਦੋਂ ਬਾਅਦ ਸ਼ਾਮ ਨੂੰ ਇੱਕ ਚਮਚਾ ਭੇ ਕੇ ਰੱਖਣਾ ਹੈ ਤੇ ਸਵੇਰੇ ਛਾਣ ਕੇ ਪੀਣਾ ਜੀ। ਤੁਸੀਂ ਦੇਖੋਗੇ ਦੋ ਦਿਨਾਂ ਦੇ ਵਿੱਚ ਜਿਹੜਾ ਤੁਹਾਡਾ ਤੇਜ਼ਾਬ ਬਣਦਾ ਜਾਂ ਬਾਰੀ-ਬਾਰੀ ਖੱਟੇ ਡਕਾਰ ਆਉਂਦੇ ਨੇ ਜਾਂ ਪੇਟ ਦੇ ਵਿੱਚ ਗੈਸ ਬਣਦੀ ਹੈ, ਇਹ ਤੁਹਾਡੀ ਦੋ ਦਿਨਾਂ ਦੇ ਵਿੱਚ ਲੋਟ ਹੋ ਜੂਗੀ। ਜਾਂ ਤੁਹਾਡਾ ਵਜਨ ਵੱਧਦਾ, ਜਿੰਨੀ ਮਰਜ਼ੀ ਅੰਦਰ ਤੁਹਾਡੇ ਚਰਬੀ ਜਮੀ ਹੋਵੇ, ਉਹਨੂੰ ਵੀ ਇਹ ਪੱਟ ਕੇ ਬਾਹਰ ਮਾਰੂਗਾ। ਜੇ ਤੁਹਾਨੂੰ ਕਬਜ਼ੀ ਦੀ ਸਮੱਸਿਆ ਰਹਿੰਦੀ ਹੈ, ਉਹਨੂੰ ਵੀ ਆਰਾਮ ਕਰੂਗਾ। ਤੇ ਵੀਡੀਓ ਚੰਗੀ ਲੱਗੀ ਤਾਂ ਜੀ ਸ਼ੇਅਰ ਜ਼ਰੂਰ ਕਰ ਦਿਓ।